ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਅਗਲੇ ਵਲੌਗ ਦੇ ਵਿੱਚ। ਆਪਾਂ ਅੱਜ ਟਰਾਈ ਕਰਨ ਲੱਗੇ ਹਾਂ ਨਵੀਂ ਰੈਸਿਪੀ। ਘਰੇ ਮੈਂ ਪਹਿਲਾਂ ਕਦੇ ਟਰਾਈ ਨਹੀਂ ਕੀਤੀ ਹੈਗੀ, ਫਸਟ ਟਾਈਮ ਟਰਾਈ ਕਰਨ ਲੱਗਿਆ। ਤੁਹਾਨੂੰ ਵੀ ਦਿਖਾਉਂਦੇ ਆ ਵੀ ਕੀ ਬਣਾਉਂਦੇ ਆ। ਅੱਜ ਪੂਰੀ ਰੈਸਿਪੀ ਦਿਖਾਉਂਗੀ ਵਲੌਗ ਦੇ ਵਿੱਚ, ਤੁਸੀਂ ਐਂਡ ਤੱਕ ਬਣੇ ਰਹੋ। ਮਿਲਦੇ ਹਾਂ ਤੁਹਾਨੂੰ ਐਂਡ ਦੇ ਵਿੱਚ। ਹਾਂਜੀ, ਤੇ ਅੱਜ ਆਪਾਂ ਬਣਾ ਰਹੇ ਸੀ ਵਾਈਟ ਚਨੇ, ਸੋਚਿਆ ਤੁਹਾਡੇ ਨਾਲ ਵੀ ਰੈਸਿਪੀ ਸ਼ੇਅਰ ਕਰਦਾ। ਇੱਥੇ ਆਪਾਂ ਤੜਕਾ ਰੱਖ ਲਿਆ ਆ, ਇੱਧਰ ਆਪਾਂ ਚਨੇ ਉਬਾਲ ਲਏ ਆ ਤੇ ਬਸ ਹੁਣ ਤੜਕਾ ਭੁੱਜੇ ਤੇ ਮਸਾਲੇ ਐਡ ਕਰਾਂਗੇ। ਤੇ ਬਾਅਦ ਵਿੱਚ ਮੈਂ ਸੋਚਦੀ ਹਾਂ ਕਿ ਅੱਜ ਲੰਚ ਦੇ ਵਿੱਚ ਮਿਨੀ ਸਮੋਸੇ ਬਣਾ ਲਏ ਜਾਣ। ਜਿੱਦਾਂ ਜਿੱਦਾਂ ਮੈਂ ਬਣਾਉਂਗੀ ਰੈਸਿਪੀ ਸ਼ੇਅਰ ਕਰੂੰਗੀ ਤੁਹਾਡੇ ਨਾਲ। ਚਨਿਆਂ ਨੂੰ ਤੜਕਾ ਲੱਗ ਗਿਆ, ਚਨੇ ਆਪਣੇ ਆਲਮੋਸਟ ਬਣ ਚੁੱਕੇ ਨੇ। ਬਸ ਥੋੜ੍ਹਾ ਟਾਈਮ ਆਪਾਂ ਇੱਦਾਂ ਹੀ ਰਿੰਨਣ ਦੇਵਾਂਗੇ ਉਹਨਾਂ ਨੂੰ। ਅਤੇ ਇੱਕ ਸਾਈਡ ਆਪਾਂ ਰੱਖ ਲਏ ਆ ਆਲੂ ਉਬਲਣੇ, ਜਿਹੜੇ ਆਪਾਂ ਸਮੋਸਿਆਂ ਲਈ ਯੂਜ਼ ਕਰਨੇ ਆ। ਆਲੂ ਉਬਲ ਜਾਣ, ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅਤੇ ਅੱਗੇ ਦੱਸਦੇ ਹਾਂ। ਹਾਂਜੀ, ਅਤੇ ਹੁਣ ਆਪਾਂ ਤਿਆਰ ਕਰਨ ਲੱਗੇ ਹਾਂ ਸਮੋਸਿਆਂ ਦੀ ਸਟਫਿੰਗ। ਉਹਦੇ ਲਈ ਆਪਾਂ ਆਲੂ ਮੈਸ਼ ਕਰ ਲਏ ਆ, ਪਿਆਜ਼ ਚਾਹੀਦੇ ਆਪਾਂ ਨੂੰ ਚੌਪ ਕੀਤੇ ਹੋਏ, ਕਾਲੀ ਮਿਰਚ, ਧਨੀਆ ਪਾਊਡਰ ਔਰ ਨੋਰਮਲ ਮਸਾਲੇ। ਅਤੇ ਇੱਧਰ ਆਪਾਂ ਘਿਓ ਰੱਖ ਲਿਆ ਆ। ਹੁਣ ਆਪਾਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਇਹ 'ਚ ਐਡ ਕਰਾਂਗੇ। ਪਹਿਲਾਂ ਜੀਰਾ, ਫਿਰ ਇਹ 'ਚ ਹਲਕਾ ਜਿਹਾ ਧਨੀਆ ਪਾਊਡਰ, ਨਾਲੇ ਆਪਾਂ ਕਾਲੀ ਮਿਰਚ ਪਾ ਦਾਂਗੇ ਥੋੜ੍ਹੀ ਜਿਹੀ। ਫਿਰ ਆਪਾਂ ਇਹ 'ਚ ਪਾ ਦਾਂਗੇ ਪਿਆਜ਼। ਔਰ ਇਹਨੂੰ ਆਪਾਂ ਮਿਕਸ ਕਰ ਦਾਂਗੇ। ਇਹ 'ਚ ਹੁਣ ਆਪਾਂ ਐਡ ਕਰ ਦਾਂਗੇ ਮਸਾਲੇ, ਥੋੜ੍ਹਾ ਜਿਹਾ ਨਮਕ, ਲਾਲ ਮਿਰਚ, ਆਪਾਂ ਹਰੀ ਮਿਰਚ ਵੀ ਪਾ ਸਕਦੇ ਹਾਂ, ਮੇਰੇ ਕੋਲ ਹੈ ਨਹੀਂ ਸੀ ਤਾਂ ਕਰਕੇ ਮੈਂ ਲਾਲ ਮਿਰਚ ਯੂਜ਼ ਕਰ ਰਹੀ ਹਾਂ। ਬਸ ਹੁਣ ਇਹਦੇ ਵਿੱਚ ਆਪਾਂ ਆਲੂ ਮਿਕਸ ਕਰ ਦਿੰਦੇ ਹਾਂ। ਆਪਾਂ ਆਲੂ ਮਿਕਸ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੀ ਹਾਂ ਮੈਂ। ਹਾਂਜੀ, ਅਤੇ ਆਲੂ ਆਪਾਂ ਮਿਕਸ ਕਰ ਲਏ ਆ, ਕੁਛ ਇੱਦਾਂ ਦੇ ਬਣੇ ਆਪਣੀ ਸਟਫਿੰਗ ਸਾਰੀ। ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਲਾਂਗੇ ਜਦ ਤੱਕ ਆਪਾਂ ਆਟਾ ਗੁੰਨ ਲੈਂਦੇ ਹਾਂ। ਹਾਂਜੀ, ਅਤੇ ਆਟਾ ਆਪਾਂ ਗੁੰਨ ਲਿਆ ਆ ਸਮੋਸਿਆਂ ਲਈ, ਇੱਦਾਂ ਦੀ ਚਾਹੀਦਾ ਆਪਾਂ ਨੂੰ। ਅਤੇ ਹੁਣ ਆਪਾਂ ਇਹਨੂੰ ਦੇ ਦਾਂਗੇ ਪੰਦਰਾਂ ਵੀਹ ਮਿੰਟ ਦੀ ਰੈਸਟ, ਥੋੜ੍ਹਾ ਸੈੱਟ ਹੋ ਜਾਵੇ ਇਹ। ਫਿਰ ਆਪਾਂ ਸਮੋਸੇ ਬਣਾਉਂਦੇ ਹਾਂ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਜਦ ਤੱਕ ਆਪਾਂ ਹਰੀ ਚਟਨੀ ਬਣਾ ਲੈਂਦੇ ਹਾਂ। ਓਕੇ, ਹਰੀ ਚਟਨੀ ਵੀ ਆਪਣੀ ਬਣ ਕੇ ਤਿਆਰ ਹੈ। ਮੈਂ ਇੱਦਾਂ ਦੀ ਬਣਾਉਣੀ ਹੁੰਦੀ ਹਾਂ, ਥੋੜ੍ਹੀ ਜਿਹੀ ਲਿਕੁਇਡ ਹੀ ਜ਼ਿਆਦਾ, ਗਾੜੀ ਗਾੜੀ ਵਧੀਆ ਨਹੀਂ ਲੱਗਦੀ।
ਤੁਸੀਂ ਦੱਸਿਓ ਤੁਸੀਂ ਕਿੱਦਾਂ ਬਣਾਉਂਦੇ ਹੋ, ਮੈਨੂੰ ਰੈਸਪੀ ਦੱਸਿਓ ਆਪਦੀ ਚਟਨੀ ਦੀ ਵੀ ਕਿੱਦਾਂ ਕੌਣ ਕੌਣ ਕਿੱਦਾਂ ਕਿੱਦਾਂ ਬਣਾਉਂਦਾ, ਆਪਾਂ ਉਹ ਵੀ ਟਰਾਈ ਕਰਾਂਗੇ। ਹਾਂਜੀ, ਅਤੇ ਸਮੋਸਿਆਂ ਲਈ ਪਹਿਲਾਂ ਆਪਾਂ ਇੱਦਾਂ ਰੋਟੀ ਵੇਲ ਲੈਣੀ ਹੈ ਅਤੇ ਇਹਨੂੰ ਗੱਭਿਓਂ ਕੱਟ ਕਰ ਲੈਣਾ। ਕੱਟ ਕਰਕੇ ਇਹਦੇ ਆਹ ਕੋਰਨਰ ਅਤੇ ਆਹ ਕੋਰਨਰ 'ਤੇ ਪਾਣੀ ਲਗਾ ਕੇ ਇਹਨੂੰ ਇੱਦਾਂ ਟਵਿਸਟ ਕਰਕੇ ਨਾਲ ਜੋੜ ਕੇ ਇੱਦਾਂ ਅਤੇ ਇਹਦੇ ਵਿੱਚ ਫਿਲਿੰਗ ਕਰ ਦੇਣੀ ਹੈ। ਮੈਂ ਤੁਹਾਨੂੰ ਫਿਲਿੰਗ ਕਰਕੇ ਸਮੋਸੇ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਹੈਗਾ ਤਾਂ ਬਹੁਤ ਈਜ਼ੀ ਪ੍ਰੋਸੈਸ ਹੈ, ਕੋਈ ਐਡਾ ਔਖਾ ਨਹੀਂ, ਪਹਿਲੀ ਵਾਰ ਔਖਾ ਲੱਗਦਾ। ਜਦੋਂ ਆਪਾਂ ਬਣਾਉਣ ਲੱਗ ਜਾਂਦੇ ਹਾਂ ਫਿਰ ਆਪਣਾ ਹੱਥ ਜਿਹਾ ਥੋੜ੍ਹਾ ਖੁੱਲ੍ਹ ਜਾਂਦਾ, ਫਿਰ ਪਤਾ ਲੱਗਣ ਲੱਗ ਜਾਂਦਾ ਵੀ ਉਹ ਨਹੀਂ ਆਪਾਂ ਇਹ ਘੁਮਾਉਣ ਦੇ ਵਿੱਚ ਹੀ ਬੰਦਾ ਕਨਫਿਊਜ਼ ਹੋ ਜਾਂਦਾ ਵੀ ਕਿੱਧਰ ਨੂੰ ਘੁਮਾਉਣਾ ਇਹਨੂੰ। ਮੈਂ ਤੁਹਾਨੂੰ ਬਣਾ ਕੇ ਫਿਰ ਸਾਰੇ ਦਿਖਾਉਂਦੀ ਹਾਂ। ਅਤੇ ਇੱਦਾਂ ਆਪਾਂ ਸਮੋਸੇ ਬਣਾ ਲੈਣੇ ਆ ਸਾਰੇ, ਪ੍ਰੋਪਰ ਸ਼ੇਪ ਦੇ ਬਣੇ ਨੇ। ਅਤੇ ਹੁਣ ਆਪਾਂ ਤੇਲ ਨੂੰ ਮੀਡੀਅਮ ਗਰਮ ਕਰ ਲੈਣਾ ਅਤੇ ਫਿਰ ਇਹਨੂੰ ਮੀਡੀਅਮ 'ਤੇ ਹੀ ਫਰਾਈ ਕਰਾਂਗੇ, ਕਿਉਂਕਿ ਜੇ ਇੱਕਦਮ ਗਰਮ ਤੇਲ 'ਚ ਪਾਇਆ ਤਾਂ ਇਹਨਾਂ ਨੇ ਵਿੱਚੋਂ ਨਹੀਂ ਬਣਨਾ, ਬਾਹਰੋਂ ਬਾਹਰੋਂ ਪੱਕ ਜਾਣਗੇ ਅਤੇ ਫਿਰ ਉਹ ਕਰੰਚੀ ਨਹੀਂ ਹੋਣਗੇ। ਹੁਣ ਜਦੋਂ ਫਰਾਈ ਕਰੂੰਗੀ ਮੈਂ ਤੁਹਾਨੂੰ ਉਦੋਂ ਮਿਲਦੀ ਹਾਂ। ਹਾਂਜੀ, ਅਤੇ ਇੱਦਾਂ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ ਚੰਗੀ ਤਰ੍ਹਾਂ ਪ੍ਰੋਪਰ, ਜਮ੍ਹਾਂ ਹੀ ਸਿਮ 'ਤੇ ਗੈਸ ਆ। ਹਾਂਜੀ, ਅਤੇ ਇੱਦਾਂ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਕਰ ਲੈਣਾ ਪ੍ਰੋਪਰ, ਵੀ ਐਨ ਕ੍ਰਿਸਪੀ ਕ੍ਰਿਸਪੀ ਜਿਹੇ ਹੋ ਜਾਣ। ਬਸ ਇਹਨਾਂ ਨੂੰ ਹੁਣ ਕੱਢ ਕੇ ਆਪਾਂ ਕਰਦੇ ਹਾਂ ਪਲੇਟਿੰਗ ਅਤੇ ਤੁਹਾਨੂੰ ਫਿਰ ਦਿਖਾਉਂਦੀ ਹਾਂ ਪਲੇਟਿੰਗ ਕਰਕੇ। ਲਈ ਆਪਾਂ ਯੂਜ਼ ਕਰ ਰਹੇ ਹਾਂ ਦਹੀਂ, ਇਹਦੇ ਵਿੱਚ ਆਪਾਂ ਚਾਟ ਮਸਾਲਾ ਐਡ ਕਰ ਸਕਦੇ ਹਾਂ, ਗ੍ਰੀਨ ਚਟਨੀ ਔਰ ਚਨੇ ਵਾਈਟ ਔਰ ਪਿਆਜ਼। ਇੱਦਾਂ ਆਪਾਂ ਹਰੇਕ ਪਲੇਟ 'ਚ ਦੋ ਦੋ ਸਮੋਸੇ ਰੱਖ ਲਏ ਆ। ਹੁਣ ਇਹਦੇ ਉੱਤੇ ਆਪਾਂ ਪਾਵਾਂਗੇ ਦਹੀਂ, ਫਿਰ ਇਹਦੇ ਉੱਤੇ ਪਾ ਦਾਂਗੇ ਆਪਾਂ ਚਨੇ, ਗ੍ਰੀਨ ਚਟਨੀ ਔਰ ਬਰੀਕ ਕੱਟੇ ਹੋਏ ਪਿਆਜ਼। ਅਤੇ ਹੁਣ ਗਰਮ ਗਰਮ ਆਪਾਂ ਕਰ ਦਾਂਗੇ ਸਰਵ। ਕਿਵੇਂ ਲੱਗੇ ਵੀਰੇ ਤੈਨੂੰ?
ਸਵਾਦ।
ਕਿੰਨੇ ਕੁ ਸਵਾਦ? ਦਿਲ ਤੋਂ ਰਿਵਿਊ ਦੇ।
ਬਹੁਤ ਸਵਾਦ।
ਤੁਹਾਨੂੰ ਕਿਵੇਂ ਲੱਗੇ ਅੰਮੀ?
ਬਹੁਤ ਵਧੀਆ ਬਣੇ ਹੋਏ ਨੇ, ਕਰੰਚੀ ਕਰੰਚੀ।
ਵਧੀਆ, Thank you.
ਘੈਂਟ।
ਹਾਂਜੀ, ਅਤੇ ਆਪਾਂ ਪਾਪਾ ਲਈ ਵੀ ਪਲੇਟ ਲਾ ਲਈ ਆ। ਹੁਣ ਪਾਪਾ ਕੋਲ ਲੈ ਕੇ ਚੱਲਦੇ ਆ ਅਤੇ ਉਹਨਾਂ ਤੋਂ ਰਿਵਿਊ ਲੈਂਦੇ ਹਾਂ ਵੀ ਕਿੱਦਾਂ ਲੱਗਿਆ ਉਹਨਾਂ ਨੂੰ। ਲਓ ਪਾਪਾ।
ਹੋਰ।
ਹੋਰ ਕਿਵੇਂ ਹੋ?
ਠੀਕ ਹੈ ਪੁੱਤਰ, ਵਧੀਆ, ਠੀਕ ਹੈ।
ਖਾ ਕੇ ਦੱਸੋ ਫਿਰ ਕਿੱਦਾਂ ਲੱਗੀ ਤੁਹਾਨੂੰ?
ਖਾ ਕੇ ਦੱਸਦਾ ਮੈਂ, ਦੇਖਣ ਨੂੰ ਤਾਂ ਬਹੁਤ ਵਧੀਆ ਲੱਗ ਰਿਹਾ। ਖਾ ਕੇ ਦੱਸਦਾ ਤੁਹਾਨੂੰ ਕਿਵੇਂ ਵਧੀਆ। ਵੈਸੇ ਬਹੁਤ ਵਧੀਆ ਬਣਿਆ ਹੋਇਆ ਲੱਗਦਾ, ਵਧੀਆ ਬਣਿਆ ਹੋਇਆ। ਖਾ ਕੇ ਵਧੀਆ ਹੀ ਹੋਊ। ਇੱਕ ਨੰਬਰ, ਬਹੁਤ ਟੇਸਟ, ਬਹੁਤ ਵਧੀਆ।
ਵਧੀਆ। ਬਾਜ਼ਾਰ ਵਾਲਿਆਂ ਨਾਲੋਂ ਵਧੀਆ?
ਬਾਜ਼ਾਰ ਵਾਲਿਆਂ ਨਾਲੋਂ ਤਾਂ ਸੌ ਦਰਜੇ ਵਧੀਆ, ਸੌ ਪਰਸੈਂਟ ਵਧੀਆ।
ਕਿਉਂਕਿ ਤੁਸੀਂ ਖਾਂਦੇ ਨਹੀਂ ਨਾ ਬਾਹਰ ਦਾ ਜ਼ਿਆਦਾ।
ਨਾ, ਮੈਂ ਬਾਹਰ ਦਾ ਖਾ ਕੇ ਖੁਸ਼ ਨਹੀਂ।
ਹੂੰ।
ਆਹ ਜਿਹੜਾ ਆਪਾਂ ਘਰਾਂ 'ਚ ਬਣਾਉਂਦੇ ਆਹ ਤਾਂ ਬਹੁਤਾ ਹੀ ਵਧੀਆ ਬਣਿਆ ਹੋਇਆ।
ਠੀਕ ਆ, ਚਲੋ ਤੁਸੀਂ ਖਾ ਲਓ, ਮੈਂ ਤੁਹਾਡੇ ਲਈ ਚਾਹ ਵੀ ਬਣਾ ਕੇ ਲੈ ਕੇ ਆਉਂਦੀ ਹਾਂ।
ਹਾਂ ਪੁੱਤ, ਬਹੁਤ ਬਹੁਤ thank you ਪੁੱਤ, ਵਧੀਆ ਬਣਿਆ ਹੋਇਆ ਬਹੁਤ।
ਓਕੇ। ਹਾਂਜੀ, ਅਤੇ ਰਸੋਈ ਆਪਾਂ ਸਾਫ਼ ਕਰ ਲਈ ਆ ਅਤੇ ਹੁਣ ਆਪਾਂ ਬਣਾ ਦਈਏ ਚਾਹ ਸਾਰਿਆਂ ਲਈ। ਦੱਸਿਓ ਮੇਰੇ ਵਾਂਗੂ ਕਿਹਨੂੰ ਕਿਹਨੂੰ ਇੱਦਾਂ ਵਧੀਆ ਲੱਗਦਾ ਘਰੇ ਕੁਛ ਨਾ ਕੁਛ ਸਨੈਕ ਬਣਾਉਣਾ, ਅਲੱਗ ਅਲੱਗ ਚੀਜ਼ਾਂ ਟਰਾਈ ਕਰਨੀਆਂ। ਅਤੇ ਜਿਹੜੀ ਵੀ ਤੁਹਾਨੂੰ ਕੋਈ ਫੇਵਰੇਟ ਸਨੈਕ ਆ, ਮੈਨੂੰ ਉਹਦੀ ਰੈਸਪੀ ਜ਼ਰੂਰ ਸ਼ੇਅਰ ਕਰਿਓ, ਮੈਂ ਉਹ ਵੀ ਟਰਾਈ ਕਰੂੰਗੀ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦਾ ਇਹ ਚੀਜ਼ਾਂ ਘਰੇ ਬਣਾਉਣੀਆਂ। ਸਾਰਿਆਂ ਨੂੰ ਖਵਾ ਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਆ ਆਪਦੇ ਆਪ ਨੂੰ ਵੀ ਆਪਾਂ ਜਦੋਂ ਕਿਸੇ ਨੂੰ ਕੋਈ ਚੀਜ਼ ਬਣਾ ਕੇ ਖਵਾਉਂਦੇ ਹਾਂ, ਮਤਲਬ ਜਦੋਂ ਅਗਲੇ ਦੇ ਮੂੰਹ 'ਤੇ ਖੁਸ਼ੀ ਆਉਂਦੀ ਹੈ ਖਾ ਕੇ ਚੀਜ਼ ਵੀ ਹਾਂ ਮੈਨੂੰ ਵਧੀਆ ਲੱਗੀ, ਤਾਂ ਮੈਨੂੰ ਆਟੋਮੈਟਿਕਲੀ ਉਹ ਤੋਂ ਦੁੱਗਣੀ ਖੁਸ਼ੀ ਹੋ ਜਾਂਦੀ ਆ ਵੀ ਸ਼ੁਕਰ ਹੈ ਜੇ ਮੇਰੀ ਬਣਾਈ ਹੋਈ ਚੀਜ਼ ਕਿਸੇ ਨੂੰ ਵਧੀਆ ਲੱਗ ਰਹੀ ਆ। ਹਾਂਜੀ, ਅਤੇ ਚਾਹ ਆਪਣੀ ਬਣ ਗਈ ਆ, ਉਬਾਲੀ ਆ ਗਈ ਆ। ਹੁਣ ਆਪਾਂ ਸਾਰਿਆਂ ਨੂੰ ਚਾਹ ਦਿੰਦੇ ਹਾਂ ਅਤੇ ਪਾਪਾ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਅੰਮੀ, ਕਿਵੇਂ ਹੋ?
ਵਧੀਆ।
ਵਧੀਆ। ਚਲੋ ਮੈਨੂੰ ਇੱਕ ਗੱਲ ਦੱਸੋ, ਜਿਵੇਂ ਕੱਲ੍ਹ ਸੰਗਰਾਂਦ ਲੰਘ ਕੇ ਗਈ ਹੈ ਹੈ ਨਾ, ਸਾਉਣ ਮਹੀਨਾ ਸ਼ੁਰੂ ਹੋ ਗਿਆ, ਅਤੇ ਇਹਦੇ ਬਾਰੇ ਮੈਨੂੰ ਥੋੜ੍ਹਾ ਜਿਹਾ ਵਿਸਥਾਰ ਪੂਰਵਕ ਦੱਸੋ ਵੀ ਅੱਜ ਦੇ ਸਮੇਂ ਅਤੇ ਪੁਰਾਣੇ ਸਮੇਂ 'ਚ ਕੀ ਫਰਕ ਆ।
ਹੂੰ। ਹੂੰ। ਹੁਣ ਉਹ ਚੀਜ਼ਾਂ ਰਹੀਆਂ ਨਹੀਂ, ਹੁਣ ਉਹ ਹੋ ਗਏ ਫੈਸਟੀਵਲ ਲੱਗਣ ਲੱਗ ਗਏ ਤੀਆਂ ਦੇ। ਪਹਿਲਾਂ ਕੀ ਹੁੰਦਾ ਸੀ, ਪਿੰਡਾਂ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਸਹੁਰਿਆਂ ਤੋਂ ਪੇਕੇ ਘਰੇ ਆਉਂਦੀਆਂ ਸੀ, ਠੀਕ ਆ, ਸਾਉਣ ਦੇ ਮਹੀਨੇ ਸਾਉਣ ਮਨਾਉਣ।
ਹੂੰ। ਹੂੰ।
ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ ਹੈਗੀਆਂ ਪਹਿਲਾਂ ਵਾਲੀਆਂ ਕੋਈ ਵੀ।
ਤੁਸੀਂ ਕੀ ਕਹਿਣਾ ਚਾਹੋਗੇ ਪਾਪਾ?
ਮੈਂ ਪੁੱਤ ਪੁਰਾਣੇ ਟਾਈਮ ਦੇ ਵਿੱਚ ਦੋ ਦੋ ਤਿੰਨ ਤਿੰਨ ਦਿਨ ਝੜੀ ਲੱਗਦੀ ਸੀ ਮੀਂਹ ਦੀ।
ਹੁਣ ਮੀਂਹ ਵੀ ਇੰਨੇ ਪੈ ਰਹੇ।
ਹੁਣ ਹੁਣ ਮੀਂਹ ਦਾ ਨਾ ਟਾਈਮ ਸਿਰ ਵੀ ਨਹੀਂ ਪੈ ਰਹੇ, ਉਨੇ ਵੀ ਨਹੀਂ ਪੈ ਰਹੇ।
ਹੂੰ।
ਅਤੇ ਤਿੰਨ ਤਿੰਨ ਦਿਨ ਝੜੀ ਜਾ ਲੱਗਦੀ ਤੀ, ਫਿਰ ਆਮ ਪੂੜੇ ਬਣਾਉਣੇ, ਘਰ ਦੇ ਵਿੱਚ ਖੀਰ ਬਣਾਉਣੀ।
ਹੂੰ।
ਪੁਰਾਣੇ ਬਰੋਟੇ ਦੇ ਪੱਤੇ ਲੈ ਕੇ ਗੁੜ ਘੋਲ ਕੇ ਫਿਰ ਉਹਦੇ ਪੂੜੇ ਬਣਾਉਂਦੇ ਤੇ।
ਹੁਣ ਤਾਂ ਕੋਈ ਬਣਾਉਂਦਾ ਨਹੀਂ ਹੈਗਾ।
ਹੁਣ ਤਾਂ ਸਮਾਂ ਹੀ ਬਦਲ ਗਿਆ, ਹੁਣ ਤਾਂ ਉਹ ਪੂੜਿਆਂ ਦਾ ਹੀ ਨਹੀਂ ਪਤਾ ਵੀ ਪੂੜੇ ਕਹਿੰਦੇ ਕਿਹਨੂੰ ਨੇ।
ਹੁਣ ਬਰਗਰ, ਪੀਜ਼ੇ, ਬਰਗਰ, ਪੀਜ਼ੇ ਇੱਦਾਂ ਦੀਆਂ ਚੀਜ਼ਾਂ ਰਹਿ ਗਈਆਂ, ਹੁਣ ਨਾ ਪੂੜਿਆਂ ਦਾ ਪਤਾ।
ਹੁਣ ਤਾਂ ਪੂੜਿਆਂ ਦਾ ਹੀ ਨਹੀਂ ਪਤਾ ਵੀ ਪੂੜੇ ਕਹਿੰਦੇ ਕਿਹਨੂੰ ਨੇ। ਦੱਸਣਾ ਪੈਂਦਾ ਬੱਚਿਆਂ ਨੂੰ ਵੀ ਪੂੜੇ ਪ ਬਣਾਏ ਜਾਂਦੇ ਨੇ, ਪਹਿਲੇ ਸਮੇਂ ਦੇ ਵਿੱਚ ਬਣਾਏ ਜਾਂਦੇ ਸੀ, ਵੀ ਕਿਵੇਂ ਬਣਾਏ ਜਾਂਦੇ ਨੇ।
ਹੂੰ, ਕਿਵੇਂ ਬਣਦੇ ਨੇ।
ਉਹ ਚੀਜ਼ਾਂ ਵਾਤਾਵਰਨ ਅੱਗੇ ਮਾਹੌਲ ਬਹੁਤ ਸ਼ਾਂਤ ਹੁੰਦਾ ਸੀ। ਹੁਣ ਮਾਹੌਲ ਵੀ ਸ਼ਾਂਤ ਨਹੀਂ ਹੈਗਾ, ਹੁਣ ਮੋਬਾਇਲ ਆ ਗਏ। ਮੋਬਾਇਲ ਆਉਣ ਨਾਲ ਮਤਲਬ ਕਾਫੀ ਸਮਾਂ ਚੇਂਜ ਹੋ ਗਿਆ, ਹਰ ਇੱਕ ਚੀਜ਼ ਮਾਡਰਨ।
ਹੂੰ, ਇਹ ਤਾਂ ਹੈ। ਮਾਡਰਨ ਹੋ ਗਈ ਹਰੇਕ ਚੀਜ਼। ਹੂੰ।
ਉਹੀ ਆ ਪੁੱਤ।
ਖਾਣ ਪੀਣ ਵੀ ਬਦਲ ਗਏ, ਰਹਿਣਾ ਸਹਿਣਾ ਵੀ ਬਦਲ ਗਿਆ।
ਹਾਂ, ਖਾਣ ਪੀਣ ਪੁੱਤ ਸਾਰਾ ਕੁਛ ਬਦਲ ਗਿਆ।
ਪਹਿਲਾਂ ਮਹੀਨੇ 'ਚ ਪੀਂਘ ਪਾਉਂਦੇ ਹੁੰਦੇ ਸੀ ਨਾ ਘਰੇ ਵੀ, ਵੀ ਪੀਂਘ ਝੂਟਣੀ।
ਪਾਉਂਦੇ ਹੁੰਦੇ ਸੀ ਉਦੋਂ ਦਰਖਤ ਹੁੰਦੇ ਸੀ, ਪਹਿਲਾਂ ਤਾਂ ਦਰਖਤ ਹੀ ਕੱਟੇ ਗਏ ਹੁਣ ਕਿੰਨੇ।
ਹੁਣ ਤਾਂ ਪੀਂਘ ਵੀ ਨਹੀਂ। ਹਾਂ, ਹੁਣ ਪੀਂਘਾਂ ਵੀ ਕਿੱਥੇ ਪੈਣਗੀਆਂ।
ਹੂੰ, ਹੁਣ ਦਰਖਤ ਵੀ ਨਹੀਂ ਰਹੇ।
ਆਪਾਂ ਬਣਾਵਾਂਗੇ ਖੀਰ ਪੂੜੇ ਘਰੇ।
ਹਾਂ, ਬਣਾਵਾਂਗੇ ਜ਼ਰੂਰ, ਦੱਸੂਗਾ ਪੁੱਤ ਵੀ ਕਿਵੇਂ ਬਣਨੇ ਨੇ।
ਹਾਂ ਹਾਂ।
ਫਿਰ ਆਪਾਂ ਉੱਦਾਂ ਤੁਸੀਂ ਬਣਾਇਓ, ਫਿਰ ਆਪਾਂ ਵੀ ਖਾਵਾਂਗੇ।
ਹਾਂ, ਇਹ ਤਾਂ ਹੈ।
ਨਾਲੇ ਆਪਾਂ ਦੱਸਾਂਗੇ ਵੀ ਕਿਵੇਂ ਬਣਦੇ ਨੇ।
ਦੱਸਾਂਗੇ ਵੀ ਕਿਵੇਂ ਬਣਦੇ ਨੇ। ਮੈਂ ਵੀ ਸਿੱਖ ਲੂੰ ਅਤੇ ਆਪਾਂ ਬਾਕੀਆਂ ਨੂੰ ਵੀ ਸਿਖਾ ਦਾਂਗੇ।
ਜ਼ਰੂਰ ਸਿਖਾਵਾਂਗੇ, ਸਿਖਾਵਾਂਗੇ ਪੁੱਤ, ਜ਼ਰੂਰ ਸਿਖਾਵਾਂਗੇ ਲਾਜ਼ਮੀ ਹਾਂ।
ਹੂੰ, ਵੀ ਕਿਵੇਂ ਬਣਦੇ ਆ।
ਇਹ ਤਾਂ ਹੀ ਹੋਰ ਸਾਉਣ ਮਹੀਨੇ ਦੇ ਵਿੱਚ ਆਮ ਤਾਂ ਲੋਕ ਵਿਹਲੇ,
ਹੋਰ ਕੀ ਹੁੰਦਾ ਸੀ ਸਾਉਣ ਮਹੀਨੇ 'ਚ? ਇੱਕ ਸ ਸੰਧਾਰੇ ਆਉਂਦੇ ਹੁੰਦੇ ਨੇ ਹੈ ਨਾ।
ਪੇਕਿਆਂ ਤੋਂ।
ਪੇਕਿਆਂ ਤੋਂ ਸੰਧਾਰੇ, ਚਾਅ ਬਹੁਤ ਹੁੰਦਾ ਵੀ ਸੰਧਾਰਾ ਆਉਣਾ। ਜਿਵੇਂ ਹੁਣ ਮੈਨੂੰ ਬਹੁਤ ਆ ਵੀ ਮੇਰਾ ਸੰਧਾਰਾ ਆਉਣਾ।
ਹੂੰ, ਵੀਰਾ ਸੰਧਾਰਾ ਲੈ ਕੇ ਆਉਂਦਾ। ਹਾਂ, ਸਾਡੀ ਸਿਮਰਨ ਨੂੰ ਬਹੁਤ ਚਾਅ।
ਕਿਉਂਕਿ ਅੱਗੇ ਜਿਹੜੇ ਉਹ ਟਾਈਮ ਲੋਕ ਆਪਸ ਵਿੱਚ ਗੱਲਾਂ ਕਰਕੇ ਟਾਈਮ ਪਾਸ ਕਰਦੇ ਤੇ ਜਾਂ ਇੱਕ ਦੂਏ ਦੇ ਦੁੱਖ ਸੁੱਖ ਪੁੱਛਦੇ ਤੇ, ਉਹ ਆਪ ਮਿਲ ਕੇ ਬੈਠ ਕੇ ਕਰਦੇ ਤੇ। ਹੁਣ ਤਾਂ ਫੋਨਾਂ ਕਰਕੇ ਸਾਰਾ ਕੁਝ ਚੇਂਜ ਹੋ ਗਿਆ, ਕਿਸੇ ਕੋਲ ਟਾਈਮ ਹੀ ਨਹੀਂ।
ਇਹ ਤਾਂ ਹੈ, ਹੁਣ ਤਾਂ ਫੋਨਾਂ ਕਰਕੇ ਸਾਰਾ ਖਰਾ ਉਹ ਹੋਇਆ ਪਿਆ। ਹੂੰ।
ਹੁਣ ਤਾਂ ਫੋਨ ਦੇ ਉੱਤੇ ਹੋ ਰਿਹਾ ਜੋ ਕੁਝ ਵੀ ਹੋ ਰਿਹਾ।
ਸਹੀ ਗੱਲ।
ਅੱਗੇ ਅੱਗੇ ਹੁੰਦਾ ਸੀਗਾ ਮਤਲਬ ਇੱਕ ਦੂਏ ਨੂੰ ਮਿਲ ਕੇ ਦੱਸਦੇ ਤੇ, ਬੈਠ ਕੇ ਦੱਸਦੇ ਤੇ।
ਹਾਂ, ਹੁਣ ਫੋਨਾਂ ਨੇ ਉਹ ਚੀਜ਼ ਖਤਮ ਕਰਤੀ।
ਉਹ ਚੀਜ਼ ਮੋਬਾਇਲਾਂ ਫੋਨਾਂ ਨੇ ਲੈ।
ਤੁਸੀਂ ਕੀ ਕਹਿਣਾ ਚਾਹੋਗੇ ਹੋਰ?
ਬਸ ਵਧੀਆ।
ਖੀਰ ਪੂੜਿਆਂ ਬਾਰੇ ਕੀ ਵਿਚਾਰ ਦੇਣਾ ਚਾਹੋਗੇ?
ਖੀਰ ਪੂੜੇ ਅੱਜ ਕੱਲ੍ਹ ਦੇ ਬੱਚੇ ਖਾਂਦੇ ਹੀ ਨਹੀਂ, ਖਾਣਾ ਕੀ ਉਹਨਾਂ ਨੇ। ਖੀਰ ਪੂੜੇ ਬਾਰੇ ਪਤਾ ਹੀ ਨਹੀਂ, ਵੱਧ ਤੋਂ ਵੱਧ ਟੇਸਟ ਕਰਨਗੇ।
ਹੂੰ।
ਹਨਾ, ਕੋਈ ਨਹੀਂ ਖਾ ਕੇ ਖੁਸ਼।
ਜ਼ਿਆਦਾ ਖਾਧਾ ਵੀ ਨਹੀਂ ਜਾਂਦਾ।
ਪਹਿਲੇ ਹੀ ਖਾਂਦੇ ਸੀ ਬਜ਼ੁਰਗ, ਹੁਣ ਕੋਈ ਨਹੀਂ। ਹੁਣ ਤਾਂ ਟੇਸਟ ਦੇ ਅਨੁਸਾਰ ਹੈ, ਬਸ ਇੰਨਾ ਕੁ ਖਾਣਾ ਅਸੀਂ।
ਹੂੰ।
ਹੁਣ ਇਹ ਫੋਨਾਂ ਨੇ ਜਗ੍ਹਾ ਜ਼ਿਆਦਾ ਲੈ ਲਈ। ਹੁਣ ਆਪਾਂ ਨੂੰ ਇਹ ਫੋਨ ਘਟਾ ਕੇ, ਥੋੜ੍ਹਾ ਜਿਹਾ ਫੋਨਾਂ ਕੰਨੀ ਧਿਆਨ ਘਟਾ ਕੇ ਆਪਣੇ ਪਰਿਵਾਰ ਕੰਨੀ ਜ਼ਿਆਦਾ ਧਿਆਨ ਦੇਣਾ ਚਾਹੀਦਾ। ਸਾਰੇ ਪਰਿਵਾਰ ਨੂੰ ਸਾਰੇ ਹਾਂ, ਤਾਂ ਠੀਕ ਹੋ ਸਕਦਾ।
ਤਾਂ ਇਹ ਚੀਜ਼ ਠੀਕ ਹੋ ਸਕਦੀ ਹੈ, ਹੈ ਨਾ?
ਸਾਰੇ ਪਰਿਵਾਰ ਨੂੰ ਇਕੱਠੇ ਹੋ ਕੇ ਬੈਠਣਾ ਚਾਹੀਦਾ। ਬੈਠ ਕੇ ਇੱਕ ਦੂਏ ਨੂੰ ਸਾਰੇ ਹਰ ਇੱਕ ਗੱਲ, ਹਰ ਇੱਕ ਕੰਮ ਸ਼ੇਅਰ ਕਰਨਾ ਚਾਹੀਦਾ, ਤਾਂ ਕਿ ਮੋਬਾਇਲਾਂ ਕੰਨੀਓ ਧਿਆਨ ਘੱਟ ਕੇ ਆਪਣੀ ਪਰਿਵਾਰ ਕੰਨੀ ਧਿਆਨ ਹੋ ਜਾਵੇ।
ਹਾਂ,
ਉਹ ਤਾਂ ਹੀ ਆਪਾਂ ਅੱਗੇ ਲੋਕਾਂ ਨੂੰ ਇਹਦੇ ਬਾਰੇ ਸੇਧ ਦੇ ਸਕਦੇ ਹਾਂ।
ਇਹ ਤਾਂ ਹੈ। ਹਾਂ, ਜੇ ਆਪਾਂ ਆਪਣੀ ਫੈਮਿਲੀ ਨਾਲ ਆਪਣਾ ਸਾਰਾ ਡਿਸਕਸ ਕਰਾਂਗੇ ਵੀ ਆਪਾਂ ਅੱਜ ਦਿਨ 'ਚ ਆਹ ਕੀਤਾ, ਇੱਦਾਂ ਸੀ ਦਿਨ ਆਪਣਾ, ਫਿਰ ਉਹ ਥੋੜ੍ਹਾ ਬੰਦਾ ਆਪ ਮਾਇੰਡ ਵੀ ਰਿਲੈਕਸ ਰਹਿੰਦਾ ਉਹਦੇ ਨਾਲ।
ਹਾਂ ਹਾਂ, ਮਾਇੰਡ ਰਿਲੈਕਸ ਰਹਿੰਦਾ, ਸਾਰੇ ਪਰਿਵਾਰ ਦਾ ਇੱਕ ਸੈਂਟ ਰਹਿੰਦਾ।
ਹੂੰ।
ਆਪਾਂ ਕਦੇ ਆਉਣ ਵਾਲੇ ਟਾਈਮ 'ਚ ਕਦੇ ਖੀਰ ਪੂੜੇ ਬਣਾਵਾਂਗੇ ਅਤੇ ਫਿਰ ਉਹਦੇ ਬਾਰੇ ਤੁਹਾਨੂੰ ਦੱਸਾਂ। ਹੁਣ ਆਪਾਂ ਪੁੱਤ ਜਿੱਦਣ ਕਿਤੇ ਮੀਂਹ ਪਿਆ ਨਾ, ਉੱਦਣ ਆਪਾਂ ਖੀਰ ਪੂੜੇ ਬਣਾਵਾਂਗੇ ਅਤੇ ਨਾਲੇ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਵੀ ਕਿਵੇਂ ਬਣਨੇ ਨੇ।
ਹਾਂਜੀ।
ਮੇਰਾ ਵੀ ਬਹੁਤ ਜੀਅ ਕਰਦਾ ਖੀਰ ਪੂੜੇ ਖਾਣ ਨੂੰ, ਕਿਉਂਕਿ ਹਾਂ, ਅੱਜ ਕੱਲ੍ਹ ਦੇ ਬੱਚੇ ਬਣਾਉਂਦੇ ਵੀ ਨਹੀਂ, ਖਾਂਦੇ ਵੀ ਨਹੀਂ।
ਠੀਕ ਹੈ, ਆਪਾਂ ਬਣਾਵਾਂਗੇ ਛੇਤੀ ਉਹ।
ਬਹੁਤ ਟਾਈਮ ਹੋ ਗਿਆ ਖੀਰ ਪੂੜੇ ਖਾਧਿਆਂ ਨੂੰ। ਉਹ ਨਾਲੇ ਆਪਾਂ ਹਾਂ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਉਹ ਕਿਵੇਂ ਬਣਨੇ ਨੇ।
ਨਾਲੇ ਆਪਾਂ ਖਾ ਲਾਂਗੇ, ਨਾਲੇ ਆਪਾਂ ਸਿੱਖ ਲਾਂਗੇ। ਹਾਂਜੀ, ਠੀਕ ਹੈ।
ਹਾਂ।
ਹਾਂਜੀ, ਤੇ ਹੋਪ ਸੋ ਇਹ ਬਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਰੈਸਿਪੀ ਕਿੱਦਾਂ ਲੱਗੀ ਮੈਨੂੰ ਜ਼ਰੂਰ ਦੱਸਿਓ। ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।